ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲੂਣ ਕੱਟੀ ਦਿਖਾਉਣੀ ਆ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ।
ਜੀ, ਤੇ ਮੋਬਾਈਲ ਨੰਬਰ ਬਾਈ ਆਪਣਾ?
87299 11910।
87299 11910।
11910। ਹਾਂਜੀ।
ਜਿਹੜਾ ਆਪਾਂ ਕੱਟੀ ਦੇਖ ਰਹੇ ਹਾਂ ਪਲੂਣ, ਪਹਿਲਾ ਸੂਆ ਸੂਰੀ ਆ ਹਨਾ?
ਹਾਂਜੀ, ਪਹਿਲਾ ਸੂੰਦੀ ਹੈ ਜੀ।
ਜੀ, ਕਿਹ ਇੱਕ ਦਿਨ ਬਾਕੀ ਆ ਸੂਣ ਦੇ ਦੇ?
ਹਜੇ ਹਫਤਾ ਪੈ ਗਈ ਡੇਟ ਮੁਤਾਬਕ।
ਠੀਕ ਹੈ, ਇੱਕ ਹਫਤਾ ਸੂਣ ਚ ਬਾਕੀ ਆ। ਸੀਮਨ ਵਗੈਰਾ ਵਧੀਆ ਚੰਗਾ ਲੱਗਿਆ?
ਹਾਂਜੀ, ਚੰਗਾ ਲੱਗਿਆ ਜੀ।
ਠੀਕ ਹੈ, ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਕੱਟੀ ਹੈਗੀ ਹੈ?
ਇਹ 15 ਲੀਟਰ ਸੀ ਜੀ ਮਾਂ ਦਾ ਦੁਕਾਨ।
ਠੀਕ ਹੈ, 15 ਕੁ ਲੀਟਰ ਵਾਲੀ ਮੈਂਹ ਦੀ ਕੱਟੀ ਹੈਗੀ।
ਹਾਂਜੀ।
ਤੇ ਬਾਕੀ ਨਾੜਾਂ ਨੂੜਾਂ ਯਾਰ ਪਿੰਡੇ ਤੇ ਕਿਆ ਬਾਤ ਆ ਹਨਾ? ਵੀ ਦੋ ਦੰਦ ਮੂੰਹੋਂ ਹਨਾ, ਵੀ ਕਹਿੰਦਾ ਵਾ ਅੰਦਾਜ਼ਾ ਵੀ ਚੰਗੀ ਦੁੱਧ ਪਾਉਣ ਵਾਲੀ ਝੋਟੀ ਆ।
ਹਾਂਜੀ, ਦੋ ਦੰਦ ਆ ਜੀ। ਹਾਂਜੀ, ਚੰਗੀ ਜੀ, ਚੰਗੀ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ 1,05,000 ਰੁਪਇਆ ਜੀ ਇਹਦਾ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹੋ ਜੂਗੀ।
ਠੀਕ ਹੈ, ਸੋ ਬਾਕੀ ਕੱਦ ਕਾਠ ਸੋਹਣਾ ਸਾਫ ਸੁਥਰਾ ਤੇ ਲੇਵਾ ਵਗੈਰਾ ਦੇਖੋ, ਬਟਨ ਵਾਲਾ ਲੇਵਾ ਜਮਾ ਹਨਾ।
ਹੱਥ ਮਾਰ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਹਾਂਜੀ। ਹਾਂ।
1,05,000 ਰੁਪਈਆ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜਾਊਗੀ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਥੋੜਾ ਕੈਮਰਾ ਦੇਖ ਕੇ ਡਰ ਕੇ ਭੱਜੂਗੀ ਮੈਨੂੰ ਲੱਗਦਾ, ਤੇ ਸਿੰਗ ਸਾਈਜ਼ ਦੀ ਸੋਹਣੀ ਆ। ਸੋ ਵੀਰੋ ਤੋਰਾ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਤੇ ਬਾਕੀ ਵਜਨ ਵਜੂਦ ਯਾਰ ਸਾਫ ਸੁਥਰੀ ਬਹੁਤ ਆ। 1,05,000 ਰੁਪਈਆ ਇਹਦੀ ਝੋਟੀ ਦੀ ਕੀਮਤ ਆ ਗਈ। ਸੋ ਦੇਖੋ ਥੋੜਾ ਕਈ ਵਾਰ ਘਰੇਲੂ ਪਸ਼ੂ ਹੁੰਦਾ ਨਾ, ਪਸ਼ੂ ਦੇਖ ਕੇ ਡਰ ਜਾਂਦੇ, ਵੈਸੇ ਠੰਡੀ ਸੀਲ ਇੰਨੀ ਆ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਇੱਕ ਪੰਜ ਦੇ ਵਿੱਚੋਂ ਮੌਕੇ ਤੇ ਮਾਣ ਤਾਣ ਬਾਈ ਕਰ ਦਾਂਗੇ। ਸੋ ਵੀਰੇ ਇੱਕ ਪੰਜ ਚੋਂ ਮੌਕੇ ਤੇ ਮਾਣ ਤਾਣ ਹੋ ਜੂ। ਘਰ ਦੀ ਵੀਰ ਦੀ ਝੋਟੀ ਪਾਲੀ ਵੀ ਆ, ਕੋਈ ਵਪਾਰ ਦਾ ਕੰਮ ਨਹੀਂ। ਸੋ ਦੇਖ ਲੇਵਾ ਵਗੈਰਾ ਦੇਖੋ ਯਾਰ, ਥਣ ਤੋਂ ਸੋਹਣਾ ਸਾਫ ਸੁਥਰਾ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਨੰਬਰ ਬੋਲ ਦੀਂ ਵੀਰ ਦੁਬਾਰਾ ਇੱਕ ਵਾਰੀ।
87299 11910।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।